ਸਤਿ ਸ੍ਰੀ ਅਕਾਲ ਵੀ ਦੋਸਤੋ, ਤੁਹਾਡਾ ਸਵਾਗਤ ਆ ਸਾਡੇ ਚੈਨਲ ਘਰ ਦਾ ਵੈਦ। ਦੋਸਤੋ, ਅੱਜ ਤੁਹਾਨੂੰ ਇੱਕ ਤਾਂ ਅਸੀਂ ਦਾਰੂ ਛੱਡਣ ਦਾ ਤੇ ਇੱਕ ਲੀਵਰ ਦੀ ਸਫਾਈ ਕਰਨ ਦਾ ਬਹੁਤ ਹੀ ਵਧੀਆ ਦੇਸੀ ਘਰੇਲੂ ਨੁਸਖਾ ਦੱਸਣ ਜਾ ਰਹੇ ਹਾਂ, ਜਿਹੜਾ ਇਹਦੇ ਨਾਲ, ਇਹ ਨੁਸਖੇ ਨਾਲ ਤੁਸੀਂ ਦਾਰੂ ਵੀ ਛੱਡ ਸਕਦੇ ਹੋ। ਜੇ ਕਿਸੇ ਨੂੰ ਕੋਈ ਲੀਵਰ ਦੇ ਸੰਬੰਧੀ ਕੋਈ ਪ੍ਰੋਬਲਮ ਆ ਤਾਂ ਲੀਵਰ ਦੀ ਸੰਬੰਧੀ ਪ੍ਰੋਬਲਮਾਂ ਵੀ ਸਾਰੀਆਂ ਸੋਲਵ ਹੋ ਜਾਣਗੀਆਂ ਇਸੇ ਨੁਸਖੇ ਨਾਲ ਹੀ। ਦੋਸਤੋ, ਤੁਸੀਂ ਕਰਨਾ 5 ਲੀਟਰ ਪਾਣੀ ਲੈ ਲੈਣਾ। 5 ਲੀਟਰ ਪਾਣੀ ਲੈ ਕੇ ਅੱਧਾ ਕਿਲੋ ਅਜਵਾਇਣ ਲੈਣੀ ਆ। ਇਸ ਅਜਵਾਇਣ ਨੂੰ ਤੁਸੀਂ ਅੱਧਾ ਜੋ ਪਾਣੀ ਆ 5 ਲੀਟਰ, ਉਹਦੇ ਵਿੱਚ ਉਬਾਲ ਲੈਣਾ। ਚੰਗੀ ਤਰ੍ਹਾਂ ਉਬਾਲਦੇ ਰਹਿਣਾ, ਓਨਾ ਟਾਈਮ ਉਬਾਲਦੇ ਰਹਿਣਾ ਜਿੰਨਾ ਟਾਈਮ 5 ਲੀਟਰ ਪਾਣੀ ਵਿੱਚੋਂ 2.5 ਲੀਟਰ ਪਾਣੀ ਨਹੀਂ ਰਹਿ ਜਾਂਦਾ। ਦੋਸਤੋ, ਪਾਣੀ ਨੂੰ ਉਬਾਲਣ ਤੋਂ ਬਾਅਦ ਠੰਡਾ ਕਰ ਲਓ। ਠੰਡਾ ਕਰਕੇ ਛੰਨੀ ਦੀ ਮਦਦ ਨਾਲ ਪੁਣ ਕੇ ਉਸਨੂੰ ਕੱਚ ਦੇ ਬਰਤਨ ਵਿੱਚ ਰੱਖ ਲਓ। ਉਸਦਾ ਅੱਧਾ ਗਲਾਸ ਸੁਬਾਹ, ਅੱਧਾ ਗਲਾਸ ਸ਼ਾਮ ਨੂੰ ਲੈ ਸਕਦੇ ਹੋ। ਜਿੰਨੇ ਮੇਰੇ ਵੀਰੇ ਭਾਈਆਂ ਨੂੰ ਦਾਰੂ ਦੀ ਲਤ ਲੱਗੀ ਹੋਈ ਆ, ਦਾਰੂ ਛੱਡਣਾ ਚਾਹੁੰਦੇ ਆ, ਉਹ ਵੀ ਲੈ ਸਕਦੇ ਆ, ਤੇ ਜਿਹੜੇ ਮੇਰੇ ਵੀਰ ਨੂੰ ਕਿਸੇ ਨੂੰ ਲੀਵਰ ਸੰਬੰਧੀ ਕੋਈ ਪ੍ਰੋਬਲਮ ਆ, ਉਹ ਇਸਤੇਮਾਲ ਕਰ ਸਕਦੇ। ਇਸ ਨੁਸਖੇ ਨੂੰ ਤੁਸੀਂ ਲਗਾਤਾਰ ਇਸਤੇਮਾਲ ਕਰਦੇ ਰਹੋ, ਤੇ ਜਿਹੜੇ ਕੋਈ ਮੇਰੇ ਵੀਰ ਭਾਈਆਂ ਨੂੰ ਕੋਈ ਜ਼ਿਆਦਾ ਪ੍ਰੋਬਲਮ ਆ, ਉਹ ਆਪਣਾ ਕਿਸੇ ਡਾਕਟਰ ਦੀ ਸਲਾਹ ਲੈ ਸਕਦੇ ਆ ਜਾਂ ਕੋਈ ਆਪਣਾ ਦੇਸੀ ਨੁਸਖਾ ਹੋਰ ਵਰਤ ਸਕਦੇ ਆ। ਧੰਨਵਾਦ।